ਵੈਸੇ ਮੇਰੀ ਸੁਣ ਗੱਲ, ਇਹ ਤਾਂ ਤੂੰ ਦੱਸ ਦਿੱਤਾ ਕਿ ਮੈਂ ਸਕੂਲੇ ਡਰਾਉਣਾ, ਮੈਨੂੰ ਇਹ ਦੱਸ ਕਿ ਤੇਰੇ ਬਾਕੀ ਫੈਮਿਲੀ 'ਚ ਹੋਰ ਕੌਣ-ਕੌਣ ਮੈਂਬਰ ਹੈ?
ਇੱਕ ਮੇਰਾ ਭਰਾ ਤੇ ਇੱਕ ਮੇਰੀ ਭੈਣ ਹੈ।
ਤੇਰੀ ਭੈਣ ਕੀ ਕਰਦੀ ਆ?
ਉਹਨੇ ਕਬਰਿਸਤਾਨ 'ਚ ਬਿਊਟੀ ਪਾਰਲਰ ਖੋਲ੍ਹਿਆ, ਉੱਥੇ ਉਹ ਚੜੇਲਾਂ ਨੂੰ ਤਿਆਰ ਕਰਦੀ ਹੈ।
ਤੇ ਜਿਹੜਾ ਤੇਰਾ ਭਰਾ ਆ, ਉਹ ਕੀ ਕਰਦਾ ਈ?
ਮੇਰਾ ਭਰਾ ਚੰਡੀਗੜ੍ਹ ਡਿਪਲੋਮਾ ਕਰਦਾ।
ਕਾਹਦਾ?
ਲੋਕਾਂ ਨੂੰ ਚਿੰਬੜਨ ਦਾ।
ਅੱਛਾ, ਲੋਕਾਂ ਨੂੰ ਚਿੰਬੜਨ ਦਾ। ਕੋਈ ਨਹੀਂ ਬਣਾਉਣੇ, ਉੱਤੇ ਵੀ ਕੇਸ ਕੋਈ ਪਾਉਨੇ ਆ। ਇਹ ਤਾਂ ਤੂੰ ਦੱਸਦਾ ਕਿ ਤੇਰੀ ਭੈਣ ਦਾ ਆਪਣਾ ਪਾਰਲਰ ਹੈ ਤੇ ਤੇਰਾ ਭਰਾ ਜਿਹੜਾ ਲੋਕਾਂ ਨੂੰ ਚਿੰਬੜਨ ਦਾ ਡਿਪਲੋਮਾ ਕਰ ਰਿਹਾ। ਹੁਣ ਇਹ ਦੱਸ ਕੇ ਤੇਰੀ ਬਾਕੀ ਦੀ ਫੈਮਿਲੀ ਜਿਹੜੀ ਉਹ ਕਿੱਥੇ ਰਹਿੰਦੀ ਹੈ?
ਫੈਮਿਲੀ ਮੇਰੀ ਬਾਕੀ ਦੀ ਇੰਗਲੈਂਡ ਰਹਿੰਦੀ ਆ।
ਇੰਗਲੈਂਡ ਰਹਿੰਦੀ ਆ? ਉਹ ਤੂੰ ਵੀ ਕਦੀ ਇੰਗਲੈਂਡ ਗਿਆ?
ਹਾਂ, ਮੈਂ ਬਹੁਤ ਵਾਰੀ ਇੰਗਲੈਂਡ ਗਿਆ।
ਉਹ ਨਾਲੇ ਗੱਲ ਸੁਣ, ਭੂਤਾਂ ਨੂੰ ਵੀਜ਼ਾ ਕੌਣ ਦੇਣ ਲੱਗ ਪਿਆ? ਤੂੰ ਇੰਗਲੈਂਡ ਕਿਵੇਂ ਜਾਂਦਾ ਈ?
ਵੀ ਔਰ ਸਾਨੂੰ ਵੀਜ਼ੇ ਦੀ ਲੋੜ ਨਹੀਂ ਪੈਂਦੀ। ਅਸੀਂ ਜਦੋਂ ਇੰਗਲੈਂਡ ਜਾਣਾ ਹੁੰਦਾ, ਕਿਸੇ NRI ਨੂੰ ਚਿੰਬੜ ਜਾਂਦੇ ਆ।
ਤੇ ਜੇ ਉਧਰੋਂ ਇੰਡੀਆ ਆਣਾ ਹੋਵੇ?
ਫੇਰ ਕਿਸੇ ਇੰਡੀਅਨ ਨੂੰ ਚਿੰਬੜ ਜਾਂਦੇ ਆ।
ਅੱਛਾ ਅੱਛਾ, ਇਹ ਗੱਲ ਆ।